ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ, bjp ਦੇ ਮੈਂਬਰ ਪਾਰਲੀਮੈਂਟ ਉਮੀਦਵਾਰ Ravneet Singh Bittu ਦੇ ਜਿਹੜਾ ਚੋਣ ਪ੍ਰਚਾਰ ਬਿਲਕੁਲ ਖਤਮ, ਪੂਰੀ ਉਭਾਰ ਤੇ ਦੱਸਦੀ ਇਸ ਨਾਲ ਹੀ ਉਹਨਾਂ ਦੀ ਜਿਹੜੀ ਧਰਮ ਪਤਨੀ ਵੀ, ਉਹ ਵੀ ਚੋਣ ਮੈਦਾਨ ਜਿਹੜੀ ਪ੍ਰਚਾਰ ਦੇ ਵਿੱਚ ਉਤਰ ਚੁੱਕੇ ਹੈ। ਤਾਂ ਇਸ ਟਾਈਮ ਮੌਜੂਦ ਆ ਅਨੁਪਾ ਬਿੱਟੂ, ਜਿਹੜੀ ਅੱਜ ਤੁਹਾਨੂੰ ਫਸਟ ਟਾਈਮ ਰੂਬਰੂ ਕਰਾਉਣ ਜਿਹੜੇ ਚੋਣ ਪ੍ਰਚਾਰ 'ਚ। ਦੋ ਵਾਰੀ ਪਹਿਲਾਂ ਮੈਂਬਰ ਪਾਰਲੀਮੈਂਟ ਲੁਧਿਆਣਾ ਦੇ ਬਣਿਆ, ਫਿਰ bjp ਦੀ ਮਤਲਬ ਕਿ ਖਾਸ ਕਰਕੇ ਲੁਧਿਆਣਾ ਦੀ ਦਰਦ ਵਾਸਤੇ bjp ਦਾਮਨ ਥਾਂਭਿਆ ਬਿੱਟੂ ਜੀ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਦੀਆਂ 9 ਸਾਲ ਦੇ ਪਿਛਲੀਆਂ ਜਿਹੜੀਆਂ ਉਪਲਬਧੀਆਂ ਕਰਾਈਆਂ, ਲੱਗ ਰਿਹਾ ਵੀ ਬਿੱਟੂ ਨੂੰ ਜਿਹੜੇ ਲੁਧਿਆਣਾ ਵਾਸੀ ਕਾਫੀ ਪਸੰਦ ਕਰਦੇ ਤੇ ਇਸ ਕਰਕੇ bjp ਦੇ ਕਮਲ ਦਾ ਫੁੱਲ ਥਾਮਿਆ।
ਦੇਖੋ, ਅਸੀਂ ਤੇ ਕੰਮ ਕਰਨ ਆਏ ਆ ਇੱਥੇ। ਬਿੱਟੂ ਜੀ 10 ਸਾਲ ਆਪੋਜੀਸ਼ਨ 'ਚ ਰਹੇ ਸੀ, ਪ੍ਰੋਜੈਕਟਸ ਲਿਆਂਦੇ ਸੀ, ਪਰ ਇਹ ਲੱਗਿਆ ਕਿ ਜੋ ਪੰਜਾਬ ਲਈ ਉਹ ਕਰ ਸਕਦੇ ਨੇ, ਉਹ ਨਹੀਂ ਕਰ ਪਾ ਰਹੇ ਸੀ। ਸਿਰਫ ਪੰਜਾਬ ਹੀ ਆਪਣਾ ਪਿੱਛੇ ਰਹਿ ਗਿਆ, ਬਾਕੀ ਸਾਰੇ ਸਟੇਟਸ ਅੱਗੇ ਵੱਧ ਗਏ। ਇਸ ਵਾਰੀ ਪੰਜਾਬ ਬਾਰੇ ਸੋਚ ਕੇ ਤੇ ਬਿੱਟੂ ਜੀ ਨੇ ਡਿਸੀਜਨ ਜਿਹੜਾ ਲਿੱਤਾ ਹੈ bjp ਚ ਆਉਣ ਦਾ, ਉਹ ਪੰਜਾਬ ਲਈ, ਕਿਉਂਕਿ ਇਸ ਟਾਈਮ ਸਿਰਫ ਮੋਦੀ ਜੀ ਹੀ ਹੈ ਜੋ ਪੰਜਾਬ ਨੂੰ ਅੱਗੇ ਵਧਾ ਸਕਦੇ ਨੇ। ਤੇ ਅਗਰ ਅਸੀਂ bjp ਚ ਆ ਕੇ ਸੈਂਟਰ 'ਚ ਫੰਡ ਲਿਆਈਏ, ਫਿਰ ਅੱਗੇ ਜਾ ਕੇ ਆਪਣੀ ਸਰਕਾਰ ਬਣਾਈਏ bjp ਦੀ, ਪੰਜਾਬ ਫਿਰ ਤਦ ਹੀ ਅੱਗੇ ਆ ਸਕਦਾ ਹੈ। ਹੋਰ ਵੀ ਜਿਹੜੇ ਮਸਲੇ ਹੈ, ਉਹ ਨਾਲ ਮਿਲ ਕੇ ਹੀ ਸੋਲਵ ਹੋਣ।
ਕਿਸ ਤਰ੍ਹਾਂ ਦੇਖਦੇ ਹੋ? ਬਹੁਤ ਵੱਡਾ ਇੱਕ ਮਾਨਚੈਸਟਰ ਵੀ ਕਾਫੀ ਜਿਹੜੇ ਦਰ ਸੀ, ਇੰਡਸਟਰੀ ਵੀ ਦਰ ਸੀ ਕਾਫੀ ਦੀ, ਲੇਕਿਨ ਹਮੇਸ਼ਾ ਹੀ ਬਿੱਟੂ ਨੇ ਗੱਲ ਰੱਖੀ ਸੀ, congress 'ਚ ਰਹਿ ਕੇ ਮੈਂ ਦਮ ਘੁੱਟਦਾ ਸੀ, ਤਾਂ ਉਹ ਜਿਹੜਾ ਜਦੋਂ congress ਹਾਈ ਕਮਾਂਡ ਜਾਂਦੇ ਸੀ ਤਾਂ ਲੁਧਿਆਣਾ ਵਾਸੀਆਂ ਦਰਦ congress ਹਾਈ ਕਮਾਂਡ ਨਹੀਂ ਸੁਣਦੀ ਸੀ।
ਦੇਖੋ, ਬਿੱਟੂ ਜੀ ਇੱਕ ਐਸੇ ਲੀਡਰ ਹੈ ਜਿਨ੍ਹਾਂ ਨੇ ਪੰਜਾਬ ਲਈ ਕੀਤਾ ਹੈ। ਸਰਦਾਰ ਬੇਅੰਤ ਸਿੰਘ ਨੇ ਵੀ ਸ਼ਹਾਦਤ ਪੰਜਾਬ ਲਈ ਦਿੱਤੀ ਸੀ। ਉਹਨਾਂ ਦੀ ਪ੍ਰਾਇਓਰਿਟੀ ਪੰਜਾਬ ਹੈ। congress 'ਚ ਸੀ, ਉਹਦੇ 'ਚ ਕੰਮ ਬਥੇਰਾ ਕੀਤਾ ਉਹਨਾਂ ਨੇ, ਕੰਮ ਕੀਤਾ ਸੀ, ਪਰ ਪੰਜਾਬ ਸਭ ਤੋਂ ਪਹਿਲ ਦੇ ਕੇ ਪੰਜਾਬ ਨੂੰ, ਇਸ ਕਰਕੇ ਬਿੱਟੂ ਜੀ bjp 'ਚ ਆਏ।
ਤੁਸੀਂ ਆਪਣੇ ਆਪ ਹੀ ਚੋਣ ਪ੍ਰਚਾਰ ਕਿ ਤੁਹਾਨੂੰ ਬਿੱਟੂ ਜੀ ਨੇ ਕਿਹਾ ਵੀ ਮੇਰਾ ਹੁਣ ਸਾਥ ਦਿਓ, ਵੀ ਵਕਤ ਆ ਗਿਆ ਪੰਜਾਬ ਦੇ ਲੁਧਿਆਣਾ ਦੇ ਲੋਕਾਂ ਦਾ ਦਰਦ ਸੁਣਨ ਵਾਸਤੇ।
ਦੇਖੋ, ਸਾਡੀ ਸੋਚ ਹੈ, ਉਹ ਹੈ ਪੰਜਾਬ ਬਾਰੇ ਕਿ ਪੰਜਾਬ ਨੂੰ ਕਿਵੇਂ ਅੱਗੇ ਲਿਆਉਣਾ ਹੈ। ਪੰਜਾਬ 'ਚ ਕ੍ਰਾਈਮ ਬਹੁਤ ਵੱਧ ਗਿਆ ਤੇ ਨਸ਼ੇ ਬਹੁਤ ਨੇ।
ਲੋਕ, ਬੱਚੇ ਬਾਹਰ ਜ਼ਿਆਦਾਤਰ ਜਾਣ ਲੱਗ ਗਏ ਨੇ। ਅਸੀਂ ਪੰਜਾਬ ਨੂੰ ਅੱਗੇ ਲੈ ਕੇ ਆਈਏ। ਮੇਨ ਤੇ ਇਹ ਹੈ ਕਿ ਪੰਜਾਬ ਅੱਗੇ ਜਾਏ। ਸੋਚ ਇਹ ਹੈ ਪੰਜਾਬ ਬਾਰੇ। ਮੈਂ ਹੋਰ ਕਿਸੇ, ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਸਾਰੀਆਂ ਚੰਗੀਆਂ ਹੁੰਦੀਆਂ, ਪਰ ਇਸ ਟਾਈਮ ਮੋਦੀ ਜੀ ਹੀ ਇੱਕ ਐਵੇਂ ਦੇ ਲੀਡਰ ਨੇ ਜਿਹੜੇ ਪੰਜਾਬ ਨੂੰ ਅੱਗੇ ਲਿਆ ਸਕਦੇ ਨੇ। ਉਹ ਲਿਆਉਣਾ ਚਾਹੁੰਦੇ ਸੀ, ਪਰ ਵਿੱਚ 'ਚ ਰੁਕ ਗਏ ਸੀ 2 ਸਾਲ ਪਹਿਲੇ। ਪਰ ਅਸੀਂ ਹੁਣ ਵੱਡੇ ਪ੍ਰੋਜੈਕਟਸ ਲਿਆਵਾਂਗੇ, ਅਸੀਂ ਪੰਜਾਬ ਦੀ ਪ੍ਰਗਤੀ ਲਈ ਕੰਮ ਕਰਨਾ ਹੈ।
ਮੇਰਾ ਸਵਾਲ ਉਹੀ ਸੀ ਵੀ ਤੁਸੀਂ ਖੁਦ ਚੋਣ ਪ੍ਰਚਾਰ 'ਚ ਉਤਰੇ ਹੋ ਕਿ ਬਿੱਟੂ ਜੀ ਨੇ ਤੁਹਾਨੂੰ ਗੱਲ ਕੀਤੀ ਵੀ ਨਹੀਂ, ਹੁਣ ਮੇਰਾ ਸਾਥ ਦਿਓ, ਵਕਤ ਆ ਗਿਆ?
ਦੇਖੋ, ਸਾਥ ਤੇ ਹਸਬੈਂਡ ਹੈ, ਸਾਥ ਤੇ ਹਮੇਸ਼ਾ ਹੀ ਰਹੇਗਾ ਹੀ ਨਾਲ।
ਫਿਰ ਵੀ ਤੁਸੀਂ ਤੁਹਾਡੇ ਮਨ 'ਚ ਆਇਆ ਕਿ ਮੈਂ ਆਪ ਹੀ ਉਤਰਨਾ, ਕਿ ਤੁਹਾਨੂੰ ਗੱਲ ਕਹੀ ਗਈ ਹੈ ਵੀ ਮੇਰਾ ਸਾਥ ਦਿਓ?
ਦੇਖੋ, ਮੈਂ ਉਹਨਾਂ ਦਾ ਸਾਥ ਤੇ ਹਮੇਸ਼ਾ ਦਿੰਦੀ ਰਹੀ ਹਾਂ ਤੇ ਦਿੰਦੀ ਰਵਾਂਗੀ।
ਬਿਲਕੁਲ ਬਿਲਕੁਲ, ਹਾਂ, ਇੱਕ ਪਤਨੀ ਦਾ ਫਰਜ਼ ਹੈਗਾ, ਲੇਕਿਨ ਤੁਹਾਡੇ ਮਨ 'ਚ ਆਈ ਸੀ ਗੱਲ ਵੀ ਮੈਂ ਖੁਦ ਆਪ ਹੀ ਉਤਰਾਂ?
ਦੇਖੋ, ਆਪ ਤੇ ਇਸ ਕਹਿ ਵੀ ਆਪ ਕਿਸ, ਤੁਸੀਂ ਕੀ ਪੁੱਛਣਾ ਚਾਹੁੰਦੇ ਹੋ?
ਤੁਸੀਂ ਆਪਣੇ ਬੇਸ ਤੇ ਤੁਸੀਂ ਮੇਰੇ ਮਨ 'ਚ ਆਇਆ, ਤੁਸੀਂ ਕਿਹਾ ਮੇਰੇ ਮਨ 'ਚ ਆਇਆ ਵੀ ਮੈਂ ਬਿੱਟੂ ਦਾ ਸਾਥ ਦਊਂਗੀ, ਮੈਂ ਖੁਦ ਉਤਰਾਂ, ਮੈਂ ਖੁਦ ਉਤਰਾਂ।
ਨਹੀਂ, ਤੁਸੀਂ ਨਹੀਂ ਉਤਰਨ ਦਾ ਕੀ ਮਤਲਬ ਤੁਸੀਂ ਕਹਿ ਰਹੇ ਹੋ?
ਮੈਂ ਕਿਹਾ ਮੈਂ ਤੁਹਾਡੇ ਮਨ 'ਚ ਆਇਆ ਸੀ। ਨਹੀਂ ਨਹੀਂ, politics ਆਉਂਦੀ ਹੈ, ਪ੍ਰਚਾਰ ਵਾਸਤੇ ਤੁਸੀਂ ਖੁਦ ਮੈਂ ਤੁਹਾਡੇ ਮਨ 'ਚ ਆਈ ਗੱਲ ਵੀ ਮੈਂ ਖੁਦ ਹੁਣ ਜਾਵਾਂ, ਪ੍ਰਚਾਰ ਕਰੂੰਗਾ।
politics ਜਾਣ ਨੂੰ? ਦੇਖੋ, ਪ੍ਰਚਾਰ ਤੇ ਹਰ ਵਾਰੀ ਕਰਦੇ ਹੀ ਆ ਜੀ ਬਿੱਟੂ ਜੀ ਦਾ ਸਾਥ ਤੇ ਦੇ ਹੀ ਰਹੀ ਆ।
ਇਸ ਵਾਰ ਲੱਗਦਾ ਇਸ ਵਾਰ ਕਾਫੀ ਜ਼ੋਰ ਲੱਗ ਸਕਦਾ।
ਦੇਖੋ, ਇਸ ਵਾਰੀ ਥੋੜਾ ਜੋਸ਼ ਵੀ ਹੈ, ਕਿਉਂਕਿ ਇਸ ਵਾਰੀ ਸਾਨੂੰ ਪੰਜਾਬ ਅੱਗੇ ਦਿਖ ਰਿਹਾ। ਪੰਜਾਬ ਬਾਰੇ ਹੁਣੇ ਤੋਂ ਸ਼ੁਰੂਆਤ ਕਰਾਂਗੇ। bjp ਪਹਿਲੀ ਵਾਰੀ ਆ ਰਹੀ ਹੈ ਲੋਕ ਸਭਾ ਤੋਂ ਲੈ ਕੇ, ਮੋਦੀ ਜੀ ਤੇ ਆਈ, ਉਹਨਾਂ ਨੇ ਤੇ ਆਈ ਜਾਣਾ ਹੈ। ਅਸੀਂ ਇਸ ਵਾਰੀ ਪੰਜਾਬ ਦਾ ਸੋਚ ਕੇ ਜ਼ਿਆਦਾ ਜੋਸ਼ 'ਚ ਆ ਰਹੇ ਹਾਂ।
Thank you. ਸੋ ਉਹਨਾਂ ਅਸੀਂ ਕਿ ਇਹ ਸਨ ਬਿੱਟੂ ਜਿਹੜੇ bjp ਦੇ ਉਮੀਦਵਾਰ, ਲੁਧਿਆਣਾ ਤੋਂ bjp ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਮਿਸਿਸ ਅਨੁਪਮਾ ਬਿੱਟੂ ਜੀ ਅੱਜ ਵਿਸ਼ੇਸ਼ ਤੌਰ ਤੇ ਚੁਣਾਵ ਪ੍ਰਚਾਰ ਦਾ ਹਿੱਸਾ ਬਣਨ ਵਾਸਤੇ ਪਹੁੰਚੇ ਹੈ। ਲੁਧਿਆਣਾ ਦੇ ਹਲਕੇ ਦੇ ਵਿੱਚ, ਦੱਸਦੀਏ ਇੱਕ ਸਾਊਥ ਦਾ ਹਲਕਾ ਜਿਹਦੇ ਪਹੁੰਚੇ ਹੈ ਔਰ ਅੱਜ ਮਹਿਲਾਵਾਂ ਨੂੰ ਸੰਬੋਧਨ ਕਰਨਗੇ ਤੇ ਆਉਣ ਵਾਲੀ ਜਿਹੜੀ ਹੈ 1 ਜੂਨ ਵਾਸਤੇ ਜਿਹੜੇ bjp ਦੇ ਲੁਧਿਆਣਾ ਤੋਂ ਉਮੀਦਵਾਰ ਹੈ ਰਵਨੀਤ ਸਿੰਘ ਬਿੱਟੂ, ਯਾਨੀ ਕਿ bjp ਦੇ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਦੇ ਨਾਲ ਵੋਟਾਂ ਪਾਉਣ ਦੀ ਵੀ ਅਪੀਲ ਕਰਨਗੇ।
ਅੱਜ ਸਾਡੇ ਇਸ ਇਲਾਕੇ ਦੇ ਵਿੱਚ ਵਾਰਡ ਨੰਬਰ ਪੁਰਾਣਾ 29 ਤੇ ਨਵਾਂ 33 ਦੇ ਵਿੱਚ ਪ੍ਰਭਜੋਤ ਕੌਂਸਲਰ ਜੀ ਆ। ਸਾਡੇ ਇਸ ਵਾਰਡ ਦੇ ਵਿੱਚ ਲੁਧਿਆਣੇ ਜ਼ਿਲ੍ਹਾ ਦੀ ਮਹਿਲਾ ਮੋਰਚਾ ਦੀ ਪ੍ਰਧਾਨ ਸੀਨੂ ਚੁੱਗ ਜੀ ਤੇ ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਜੀ ਦੀ ਧਰਮ ਪਤਨੀ ਬੀਬੀ ਅਨੁਪਮਾ ਜੀ ਵਿਸ਼ੇਸ਼ ਤੌਰ ਤੇ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਏ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਜਿੱਥੋਂ ਤੱਕ ਇਲੈਕਸ਼ਨ ਦਾ ਸੰਬੰਧ ਹੈ, ਤੁਸੀਂ ਅੱਜ ਦੇਖ ਲਓ ਕਿ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀਗੀ 5-10 ਔਰਤਾਂ ਨੂੰ ਇਕੱਠੇ ਕਰਕੇ ਤੇ ਉਹਨਾਂ ਨੂੰ ਮਿਲਾਉਣਾ, ਲੇਕਿਨ ਇਤਨਾ ਵੱਡਾ ਇਕੱਠ, ਇਤਨਾ ਜੋਸ਼, ਤੁਸੀਂ ਇੱਥੋਂ ਹੀ ਯਕੀਨ ਕਰੋ ਕਿ ਜਿਹੜਾ ਇਹ ਇਲਾਕਾ ਵਾ ਇਹ ਇੰਤਜ਼ਾਰ ਕਰ ਰਿਹਾ ਕਿ 1 ਜੂਨ ਦਾ।
ਕਦੋਂ 1 ਜੂਨ ਆਵੇ ਤੇ ਕਮਲ ਦਾ ਫੁੱਲ ਜਿਹੜਾ ਵਾ ਉਹਦਾ ਬਟਨ ਦਬਾ ਕੇ ਇਸ ਇਲਾਕੇ ਦੇ ਵਿੱਚੋਂ, ਲੁਧਿਆਣੇ ਸ਼ਹਿਰ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਜੀ ਨੂੰ ਬਣਾਇਆ ਜਾਵੇ। ਲੋਕਾਂ ਵਿੱਚ ਜੋਸ਼ ਆ। ਕਿਉਂ ਜੋਸ਼ ਆ? ਕਿ ਪਿਛਲੇ 2 ਸਾਲ ਤੋਂ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਲੋਕਾਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਸੀਗੀ, ਭਾਵੇਂ ਕਿ ਉਹ ਚੁਟਕਲਿਆਂ ਦੇ ਨਾਲ ਲੋਕਾਂ ਨੂੰ ਮਗਰ ਲਾ ਲਿਆ। ਆਸਾਂ ਤੇ ਉਮੀਦਾਂ ਸੀਗੀਆਂ, ਉਹ ਆਸਾਂ ਉਮੀਦਾਂ ਤੇ ਨਾ ਖਰੇ ਉਤਰਨ ਤੇ ਲੋਕ ਹੁਣ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਧ ਤੇ ਲਿਖਿਆ ਸੱਚ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਬਣਨ ਜਾ ਰਿਹਾ। ਔਰ ਮੈਂ ਪੰਜਾਬ ਦੇ ਸਾਰੇ ਸਾਥੀਆਂ ਨੂੰ ਇਹ ਵਿਸ਼ੇਸ਼ ਤੌਰ ਤੇ ਕਹੂੰਗਾ ਕਿ ਅਗਰ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਣਦਾ, ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪਕੜ ਮਜ਼ਬੂਤ ਹੁੰਦੀ ਆ ਤੇ ਸਾਡੇ ਪੰਜਾਬ ਦਾ ਜਿਹੜਾ ਵਿਕਾਸ ਆ ਉਹ ਵੱਡੀ ਗਿਣਤੀ ਦੇ ਵਿੱਚ ਹੋਵੇਗਾ।
ਕੈਮਰਾਮੈਨ ਬੌਬੀਨਾ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।